ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਦੋਵੇਂ ਸੂਈਆਂ ਸਵਾਈਆਂ ਵਾ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ?
ਚਲੋ ਵਧੀਆ ਚੀਜ਼ ਹੈ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਸੂਲ ਦੀ ਜੀ ਆਪਣਾ ਘਰ ਜੇ।
ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ। ਪਰਸੋਂ ਵਾਲਾ ਵਿਕ ਗਿਆ ਮਾਲ ਫਿਰ?
ਹਾਂਜੀ, ਵਿਕ ਗਿਆ।
ਠੀਕ ਹੈ, ਤੇ ਅੱਜ ਫਿਰ ਦੋ ਲੈ ਆਂਦੀਆਂ ਹਨਾ?
ਹਾਂਜੀ, ਦੋ ਲਿਆਂਦੀਆਂ।
ਤੇ ਪਹਿਲਾਂ ਜਰਸੀ ਵਿਖਾ ਦਈਏ।
ਹਾਂਜੀ, ਜਰਸੀ।
ਆਹ ਦੇਖ ਸਕਦੇ ਜੀ, ਬਾਕੀ ਇਹਦੇ ਮਗਰ ਵੀ ਵੱਛੀ ਆ ਤੇ ਇੱਧਰ ਦੀ ਜੰਮੀ ਪਲੀ ਆ ਜਿਹੜੀ ਆ। ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਕਿੰਨੇ ਚਿਰ ਦੀ ਸੂਈ ਆ ਵੀਰ ਜੀ ਇਹ?
ਇਹ ਵੀਰ ਜੀ ਇਹ ਬੋਲਾ ਹੀ ਜੇ, ਇਹ ਹਫ਼ਤੇ ਕੁ ਦੀ ਸੂਈ ਜੇ, ਕੱਚਾ ਬੋਲਾ ਹੋ ਗਿਆ ਜੇ ਹੁਣ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਹੋਊਗਾ?
ਇਹਦੇ ਵਿੱਚ 12-13 ਲੀਟਰ ਬੋਲਾ ਹੈਗਾ ਜੀ ਤਿਆਰ।
ਅੱਛਾ, 12-13 ਲੀਟਰ ਹੈਗਾ।
ਹਾਂਜੀ, ਤਿਆਰ।
ਕਿੰਨਾ ਕਰੀ ਜਾਊਗੀ ਇਹ?
ਇਹ ਵੀਰ ਜੀ 15-16 ਕਿਲੋ ਤੇ ਕਰ ਹੀ ਜਾਊਗੀ, ਬਾਕੀ ਸੇਵਾ ਦਾ ਹੀ ਹੁਣ।
ਠੀਕ ਆ, ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ।
15-16 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਬਾਕੀ ਇਹ ਆ ਵੀ ਜਰਸੀ ਆ ਜਿਹੜੀ ਗਰਮੀਆਂ 'ਚ ਚੋਣ ਨੂੰ ਚੰਗੀ ਆ। ਲੈ ਜਾਓ। ਬਾਕੀ ਉਸ ਤਰ੍ਹਾਂ ਇਹ ਆ ਵੀ ਥੱਲਿਓਂ ਚੰਗੀ ਤਿਆਰ ਹੋਈ ਆ।
ਐ ਠੰਡੀ ਸੀਲ ਵੀਰ ਜੀ, ਕੋਈ ਗੱਲਬਾਤ ਨਹੀਂ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਇਹਦਾ ਵੀਰ ਜੀ ਮੁੱਲ ਤੁਹਾਨੂੰ ਵੀ ਪਤਾ ਕਿੰਨਾ ਕਰਦੇ ਆਪਾਂ, ਜਾਇਜ਼ ਹੀ ਰੱਖਣਾ ਪਰ।
ਕਿੰਨਾ ਕੁ?
ਇਹ ਵੀਰ ਜੀ ਦੋ ਘੱਟ 50,000 ਦੀ ਦੇ ਦਈਏ।
ਨਹੀਂ, ਹੋਰ ਕਰ ਦਈਏ ਮਾਨ।
ਜੀ ਦੇ ਦਾਂਗੇ 45,000 ਦੀ।
ਕਰ ਦਈਏ ਹੋਰ ਛੋਟ ਛਾਟ?
ਛੋਟ ਵੀ ਹਾਂ ਨਾ 42,000 ਦੀ ਦਾਂਗੇ।
42,000 ਦੀ ਜੱਸ ਨੋ ਹੀ ਆ?
ਜੈਸ ਨੋ।
ਜੱਸ ਨੋ ਨਹੀਂ ਆ।
ਉਹ ਮਾਨ ਤਾਨ ਕਰਾਂਗੇ ਵੀਰ ਜਿਹੜਾ ਫੋਨ ਕਰੂਗਾ ਫਿਰ ਆਪਾਂ।
ਪੂਰੇ 40 ਦੀ ਦੇ ਦਈਏ।
ਹਾਂਜੀ।
ਪੂਰੇ 40 ਦੀ।
ਚਲੋ ਦੇ ਦਿੰਦੇ ਜੇ ਤੁਸੀਂ ਕਿਹਾ।
ਠੀਕ ਹੈ, 40,000 ਦੀ ਜਿਹੜੀ ਵੀਰ ਜੀ ਨੇ ਕਹਿੰਦੇ ਕਿ ਦੇ ਦਿਆਂਗੇ। ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਜਰਸੀਆਂ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਆ ਤੇ ਬਾਕੀ ਦੁੱਧ ਵੀ ਜਿਹੜਾ ਇਹਦਾ ਵਾ ਗਰਮੀਆਂ 'ਚ ਚੋਣ ਨੂੰ ਜਿਹੜਾ ਚੰਗਾ ਵਾ, ਮੱਝਾਂ ਵਰਗਾ ਦੁੱਧ ਹੁੰਦਾ ਵਾ।
ਮੱਝ ਦੇ ਲੈ ਲਓ ਭਾਵੇਂ ਗਾਂ ਲੈ ਲਓ, ਇਹ ਇੱਕੋ ਗੱਲ ਹੈ।
ਤੇ ਆਹ ਬੱਚੇ ਤੋਂ ਬਿਨਾਂ ਹੀ ਜੇ?
ਹਾਂਜੀ, ਇਹ ਬੱਚੇ ਤੋਂ ਬਿਨਾਂ ਜੀ।
ਇਹਦੇ ਕੋਲ ਕਿੰਨਾ ਦੁੱਧ?
ਇਹਦੇ ਤੋਂ ਜਿਹੜਾ ਠੰਡਾ ਕਰਕੇ 10 ਕੁ ਲੀਟਰ ਦੁੱਧ ਹੈਗਾ ਜੀ।
ਹੈਗਾ ਪੱਕਾ ਦੁੱਧ?
ਪੱਕਾ ਦੁੱਧ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹ ਤੋਂ
ਬਾਕੀ ਇਹ ਆ ਵੀ ਗਾਵਾਂ ਅੱਜ ਹੀ ਆਈਆਂ।
ਇਹ ਵੀ ਜਰਸੀ ਦੀ ਕ੍ਰੋਸ ਆ ਜਾਂਦੀ ਹੈ।
ਇਹ ਵੀ ਕ੍ਰੋਸ 'ਚ ਹੀ ਆ, ਬਾਕੀ ਅੱਜ ਹੀ ਆਈਆਂ ਵਾ।
ਹਾਂਜੀ।
ਕੋਈ ਸਾਂਭ ਵਾਲਾ ਕੋਈ ਵੀਰ ਖੜੂਗਾ ਤੇ ਦੁੱਧੋਂ ਵੱਧ ਵੀ ਸਕਦੀਆਂ। ਸੋਹਣੇ ਰੰਗ ਰੂਪ ਦੀ ਆ।
ਬਾਕੀ ਕੋਈ ਗੱਲ ਨਹੀਂ, ਠੰਡੀ ਸੀਲ ਇਹ ਵੀ ਵੀਰ ਜੀ।
ਬਾਕੀ ਰੰਗ ਰੂਪ ਦੀ ਜਿਹੜੀ ਕਾਫੀ ਚੰਗੀ ਆ। ਤੇ ਹੱਥਾਂ ਨੇ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਕੱਦ ਕਾਠ ਚੰਗਾ। ਬਾਕੀ ਇਹ ਆ ਵੀ ਅਗਲੇ ਸੂਏ ਨੂੰ ਸੋਹਣੀ ਵੈੜ ਤਿਆਰ ਹੋਣੀ ਹੈ ਇਹ ਵਾਲੀ। 10 ਕੁ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਇਹਦੇ ਕੋਲ ਮੌਕੇ ਤੇ ਹੈਗਾ। ਤੇ ਉਸ ਤਰ੍ਹਾਂ ਗਾਂ ਬਣੀ ਆ ਵੀਰ ਜੀ ਕਿ ਨਹੀਂ?
ਇਹ ਵੀਰ ਜੀ 20-25 ਦਿਨਾਂ ਦੀ ਬਣੀ ਜੇ, ਪਰ ਗਰੰਟੀ ਨਹੀਂ ਆਪਾਂ ਕੋਈ।
ਇਹਦਾ ਕੋਈ ਪਤਾ ਨਹੀਂ ਆ ਹਨਾ।
ਹਾਂਜੀ।
ਬਾਕੀ ਇਹ ਆ ਵੀ ਕੋਈ ਜਾ ਕੇ ਚੈੱਕ ਜ਼ਰੂਰ ਕਰਵਾ ਲਿਆ ਕਰੇ, ਕਈ ਵਾਰੀ ਗੱਬਣਾ ਵੀ ਨਿਕਲ ਆਉਂਦੀਆਂ ਵਾ।
ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਮੁੱਲ ਕਰ ਦਈਏ ਆਪਾਂ 35,000।
35,000।
ਹਾਂਜੀ।
35,000 ਨਾ ਕਰੀਏ, ਕਰਦੀ ਕੋ ਮਾਨਤਾ ਨੂੰ।
ਦੱਸ ਦਿਓ ਕਿੰਨਾ ਮਾਨਤਾਨ ਕਰ ਦਈਏ।
32,000 ਦੀ ਦੇ ਦਈਏ।
31,000 ਦੀ ਦੇ ਦਾਂਗੇ ਜੱਸ ਨਾ।
ਅੱਛਾ, 31,000 ਦੀ ਦੇ ਦੋਗੇ।
ਹਾਂਜੀ।
ਠੀਕ ਆ। ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਮਾਨਤਾ ਹਨਾ।
ਹੋ ਜੂ ਮਾਨਤਾਨ ਹੋ ਜੂਗਾ ਵੀਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵਧੀਆ ਵੀਰ ਜੀ। ਬਾਕੀ ਵੀਰ ਜੀ ਆਪਣੀ ਇੱਥੇ ਤਸੱਲੀ ਕਰਕੇ ਜਾਈ ਕਰੋ ਜਿੰਨੇ ਕਰਨੀ ਕੋਈ।
ਠੀਕ ਹੈ। ਇੱਥੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਹਨਾ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਲੈ ਜੇ।
ਹਾਂਜੀ। ਹਾਂਜੀ।
ਬਾਕੀ ਸੂਈਆਂ ਸਵਾਈਆਂ ਵਾ, ਇਹ ਕਿਹੜੀਆਂ ਮੰਡੀ 'ਚ ਬੱਝੀਆਂ ਵਾ, ਘਰੇ ਬੱਝੀਆਂ ਵਾ।
ਨਾਲੇ ਹਾਂਜੀ, ਦੋ ਟਾਈਮ ਚੋਵੇ ਖੜਿਆ ਕਰੋ।
ਕੋਈ ਵੀਰ ਆਪਣੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਖੜੇ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਊਗੀ ਨਾ, ਆਪਾਂ 10 ਕਿਲੋ ਦੀ ਠੰਡੇ ਬੋਲੇ ਦੀ ਗਾਰੰਟੀ ਦੇ ਦਾਂਗੇ, ਜਿਹੜਾ ਲੀਟਰ ਵਾਲਾ। ਤੇ ਉਹ ਵੀ 9 ਕਿਲੋ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।